ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕ ਜਦੋਂ ਗੱਲ ਕਰਦੇ ਹਨ ਤਾਂ ਲੱਗਦਾ ਹੈ ਜਿਵੇਂ ਉਹਨਾਂ ਦੀਆਂ ਗੱਲਾਂ ਦਿਲ ਤੇ ਸਿੱਧਾ ਉਤਰ ਰਹੀਆਂ ਹਨ, ਤੇ ਕੁਝ ਲੋਕ ਭਾਵੇਂ ਵੱਡੀਆਂ ਗੱਲਾਂ ਵੀ ਕਰ ਲੈਣ, ਪਰ ਅਸਰ ਹੀ ਨਹੀਂ ਪਾਉਂਦੀਆਂ? ਫਰਕ ਕੀ ਹੈ? ਫਰਕ ਹੈ ਕਮਿਊਨੀਕੇਸ਼ਨ ਸਕਿੱਲ ਦਾ। ਦੋਸਤੋ, ਸੱਚ ਮੰਨੋ, ਜ਼ਿੰਦਗੀ ਦੇ ਹਰ ਰਿਸ਼ਤੇ ਦੀ, ਹਰ ਕਾਮਯਾਬੀ ਦੀ, ਹਰ ਮੌਕੇ ਦੀ ਕੁੰਜੀ ਇੱਕ ਹੀ ਹੈ: ਅਸੀਂ ਕਿਵੇਂ ਗੱਲ ਕਰਦੇ ਹਾਂ। ਜੇ ਤੁਸੀਂ ਵਧੀਆ ਲਫ਼ਜ਼ ਵਰਤਦੇ ਹੋ ਤਾਂ ਲੋਕ ਤੁਹਾਡੇ ਨੇੜੇ ਆਉਣਗੇ, ਪਰ ਜੇ ਗੱਲ ਕਰਨ ਦਾ ਢੰਗ ਠੀਕ ਨਹੀਂ ਤਾਂ ਸਭ ਦੂਰ ਹੋ ਜਾਣਗੇ, ਭਾਵੇਂ ਤੁਹਾਡਾ ਦਿਲ ਕਿੰਨਾ ਵੀ ਸਾਫ਼ ਕਿਉਂ ਨਾ ਹੋਵੇ। ਦੋਸਤੋ, ਇਹ ਸਿਰਫ ਗੱਲ ਕਰਨ ਦੀ ਕਲਾ ਨਹੀਂ, ਇਹ ਹੈ ਜ਼ਿੰਦਗੀ ਬਣਾਉਣ ਦੀ ਕਲਾ। ਕਿਉਂਕਿ ਚਾਹੇ ਤੁਸੀਂ ਬਿਜ਼ਨਸ ਕਰਦੇ ਹੋ, ਨੌਕਰੀ ਕਰਦੇ ਹੋ, ਸਟੂਡੈਂਟ ਹੋ ਜਾਂ ਘਰ ਗ੍ਰਹਿਸਥੀ ਚਲਾ ਰਹੇ ਹੋ, ਗੱਲਬਾਤ ਹੀ ਤੁਹਾਡਾ ਸਭ ਤੋਂ ਵੱਡਾ ਹਥਿਆਰ ਹੈ। ਹੁਣ ਮੈਂ ਤੁਹਾਨੂੰ ਇੱਕ ਛੋਟੀ ਕਹਾਣੀ ਦੱਸਦਾ ਹਾਂ। ਇੱਕ ਨੌਜਵਾਨ ਸੀ, ਬਹੁਤ ਟੈਲੈਂਟਡ, ਪਰ ਹਰ ਜਗ੍ਹਾ ਰਿਜੈਕਟ ਹੋ ਜਾਂਦਾ ਸੀ। Interviews fail, business partnership fail. ਉਸ ਨੂੰ ਲੱਗਦਾ ਸੀ ਕਿਸਮਤ ਮੇਰੇ ਨਾਲ ਨਹੀਂ। ਪਰ ਅਸਲ ਸਮੱਸਿਆ ਕਿਸਮਤ ਨਹੀਂ ਸੀ, ਗੱਲ ਕਰਨ ਦਾ ਢੰਗ ਸੀ। ਜਦੋਂ ਉਸਨੇ ਸੁਣਨਾ ਸਿੱਖਿਆ, ਲੋਕਾਂ ਦੀਆਂ ਅੱਖਾਂ ਵਿੱਚ ਵੇਖਣਾ ਸਿੱਖਿਆ, ਸਾਦਗੀ ਨਾਲ ਪਰ ਵਿਸ਼ਵਾਸ ਨਾਲ ਬੋਲਣਾ ਸਿੱਖਿਆ, ਉਸ ਦੀ ਜ਼ਿੰਦਗੀ ਬਦਲ ਗਈ। ਇਹੀ ਤਾਕਤ ਹੈ ਕਮਿਊਨੀਕੇਸ਼ਨ ਦੀ। ਇਹ ਤੁਹਾਨੂੰ ਨਵੀਆਂ ਉਚਾਈਆਂ ਤੱਕ ਲੈ ਜਾ ਸਕਦੀ ਹੈ। ਇਹ ਤੁਹਾਡੇ ਰਿਸ਼ਤਿਆਂ ਨੂੰ ਮਜ਼ਬੂਤ ਬਣਾ ਸਕਦੀ ਹੈ ਤੇ ਇਹ ਤੁਹਾਡੀ ਪਰਸਨੈਲਿਟੀ ਨੂੰ ਲੋਕਾਂ ਲਈ ਯਾਦਗਾਰ ਬਣਾ ਸਕਦੀ ਹੈ। ਹੁਣ ਸੋਚੋ, ਜੇ ਤੁਸੀਂ ਇਹ ਕਲਾ ਹਾਸਲ ਕਰ ਲਈ ਤਾਂ ਤੁਸੀਂ ਸਿਰਫ ਇੰਟਰਵਿਊਜ਼ ਕਲੀਅਰ ਨਹੀਂ ਕਰੋਗੇ, ਸਿਰਫ ਬਿਜ਼ਨਸ ਨਹੀਂ ਵਧਾਓਗੇ, ਤੁਸੀਂ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾ ਲਓਗੇ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਕੁਝ ਅਜਿਹੇ ਰਾਜ਼ ਸਾਂਝੇ ਕਰਨ ਜਾ ਰਿਹਾ ਹਾਂ ਜੋ ਤੁਹਾਡੀ ਗੱਲਬਾਤ ਨੂੰ ਜਾਦੂਈ ਬਣਾ ਦੇਣਗੇ। ਐਸੇ ਸਧਾਰਨ ਪਰ ਪ੍ਰਭਾਵਸ਼ਾਲੀ ਟਿਪਸ ਜਿਨ੍ਹਾਂ ਨੂੰ ਤੁਸੀਂ ਹਰ ਰੋਜ਼ ਆਪਣੀ ਜ਼ਿੰਦਗੀ ਵਿੱਚ ਵਰਤ ਸਕਦੇ ਹੋ। ਤਾਂ ਦੋਸਤੋ, ਵੀਡੀਓ ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਇਹ ਸਿਰਫ ਇੱਕ ਲੈਕਚਰ ਨਹੀਂ, ਇਹ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਵੱਡੇ ਤੋਹਫੇ ਦੀ ਕੁੰਜੀ ਹੈ। ਲੋਕ ਤੁਹਾਡੀਆਂ ਗੱਲਾਂ ਸੁਣਨ ਲੱਗਣ ਤੇ ਤੁਹਾਨੂੰ ਕਦੇ ਭੁੱਲ ਨਾ ਸਕਣ। ਚਲੋ ਵੀਡੀਓ ਸ਼ੁਰੂ ਕਰੀਏ, ਕਿਸ ਤਰ੍ਹਾਂ ਗੱਲ ਕਰੀਏ ਕਿ ਲੋਕ ਸੁਣਨਾ ਚਾਹਣ। ਪਹਿਲਾ ਟਿਪਸ, ਆਵਾਜ਼ ਦੀ ਰੂਹ ਵਰਤੋ। ਕੀ ਤੁਹਾਨੂੰ ਕਦੇ ਮਹਿਸੂਸ ਹੋਇਆ ਹੈ ਕਿ ਕੁਝ ਲੋਕ ਗੱਲ ਤਾਂ ਸਧਾਰਨ ਹੀ ਕਰਦੇ ਹਨ, ਪਰ ਉਹਨਾਂ ਦੀ ਆਵਾਜ਼ ਸਿੱਧੀ ਦਿਲ ਵਿੱਚ ਉਤਰ ਜਾਂਦੀ ਹੈ, ਤੇ ਕੁਝ ਲੋਕ ਬੜੀਆਂ ਵੱਡੀਆਂ ਗੱਲਾਂ ਕਰਦੇ ਹਨ, ਪਰ ਅਸਰ ਜ਼ੀਰੋ ਹੀ? ਅਸਲ ਗੱਲ ਕੀ ਹੈ? ਇਹ ਫਰਕ ਸਿਰਫ ਸ਼ਬਦਾਂ ਦਾ ਨਹੀਂ, ਫਰਕ ਹੈ ਆਵਾਜ਼ ਦੀ ਰੂਹ ਦਾ। ਦੇਖੋ, ਜਦੋਂ ਤੁਸੀਂ ਆਪਣੀ ਆਵਾਜ਼ ਵਿੱਚ ਜਜ਼ਬਾਤ ਪਾਉਂਦੇ ਹੋ, ਜਿਵੇਂ ਪਿਆਰ, ਦਰਦ, ਖੁਸ਼ੀ, ਯਕੀਨ, ਤਦੋਂ ਤੁਹਾਡਾ ਹਰੇਕ ਸ਼ਬਦ ਇੱਕ ਤਾਕਤ ਬਣ ਜਾਂਦਾ ਹੈ। ਮਿਸਾਲ ਲਈ, ਤੁਸੀਂ ਕਿਸੇ ਦੋਸਤ ਨੂੰ ਕਹਿੰਦੇ ਹੋ, "ਮੈਨੂੰ ਤੇਰੀ ਮਦਦ ਦੀ ਲੋੜ ਹੈ।" ਜੇ ਇਹ ਗੱਲ ਸਿਰਫ ਸਿੱਧੀ ਟੋਨ ਵਿੱਚ ਕਹੋਗੇ, ਸ਼ਾਇਦ ਉਹ ਸੁਣੇ ਤੇ ਭੁੱਲ ਜਾਏ। ਪਰ ਜੇ ਆਵਾਜ਼ ਵਿੱਚ ਸੱਚਾ ਜਜ਼ਬਾਤ ਪਾ ਕੇ ਕਹੋਗੇ, "ਮੈਨੂੰ ਤੇਰੀ ਮਦਦ ਸੱਚਮੁੱਚ ਲੋੜੀਂਦੀ ਹੈ," ਤਾਂ ਉਹ ਦੋਸਤ ਆਪਣੇ ਆਪ ਖੜਾ ਹੋ ਜਾਵੇਗਾ। ਆਵਾਜ਼ ਦੀ ਰੂਹ ਇਹੀ ਤਾਂ ਕਮਾਲ ਕਰਦੀ ਹੈ। ਆਪਣੀ ਆਵਾਜ਼ ਨਾਲ ਲੋਕਾਂ ਦੇ ਦਿਲ ਹਿਲਾਉਣੇ, ਇਹ ਕੋਈ ਮੈਜਿਕ ਨਹੀਂ, ਇਹ ਪ੍ਰੈਕਟਿਸ ਹੈ। ਤੁਸੀਂ ਆਪਣੇ ਅੰਦਰੋਂ ਐਨਰਜੀ ਬਾਹਰ ਲਿਆਓ। ਤੁਸੀਂ ਮਹਿਸੂਸ ਕਰੋ ਕਿ ਤੁਸੀਂ ਜੋ ਬੋਲ ਰਹੇ ਹੋ ਉਹ ਸੱਚ ਹੈ, ਤੁਹਾਡਾ ਹੀ ਹਿੱਸਾ ਹੈ। ਕਦੇ ਕਿਸੇ ਮਾਂ ਦੀ ਆਵਾਜ਼ ਸੁਣੀ ਹੈ ਜਦੋਂ ਉਹ ਆਪਣੇ ਬੱਚੇ ਨੂੰ ਬੁਲਾਉਂਦੀ ਹੈ, "ਪੁੱਤ, ਇੱਧਰ ਆ"?
ਇਹ ਆਵਾਜ਼ ਕਿੰਨੀ ਮਿੱਠੀ, ਕਿੰਨੀ ਸੱਚੀ ਕਿ ਬੱਚਾ ਦੌੜਦਾ ਆ ਜਾਂਦਾ ਹੈ। ਉਸ 'ਚ ਹੁਕਮ ਵੀ ਹੁੰਦਾ ਹੈ, ਪਿਆਰ ਵੀ ਹੁੰਦਾ ਹੈ, ਚਿੰਤਾ ਵੀ ਹੁੰਦੀ ਹੈ। ਇਹੀ ਹੈ ਆਵਾਜ਼ ਦੀ ਰੂਹ। ਦੂਜੀ ਉਦਾਹਰਣ, ਇੱਕ ਲੀਡਰ ਜੋ ਮੰਚ ਤੇ ਖੜ੍ਹਾ ਹੈ। ਜੇ ਉਹ ਸਿਰਫ ਸ਼ਬਦ ਪੜ੍ਹ ਕੇ ਸੁਣਾਏ, ਲੋਕ ਬੋਰ ਹੋਣਗੇ। ਪਰ ਜੇ ਉਹੀ ਸ਼ਬਦ ਆਵਾਜ਼ ਦੀ ਰੂਹ ਨਾਲ ਬੋਲੇ, ਲੋਕਾਂ ਨੂੰ ਲੱਗੇਗਾ ਜਿਵੇਂ ਉਹਨਾਂ ਦੇ ਆਪਣੇ ਦਿਲ ਦੀ ਗੱਲ ਕਰ ਰਿਹਾ ਹੈ। ਤੁਹਾਨੂੰ ਪਤਾ ਹੈ, ਲੋਕ ਤੁਹਾਡੇ ਸ਼ਬਦ ਭੁੱਲ ਜਾਣਗੇ, ਪਰ ਤੁਹਾਡੀ ਆਵਾਜ਼ ਦਾ ਅਸਰ ਉਹਨਾਂ ਨੂੰ ਜ਼ਿੰਦਗੀ ਭਰ ਯਾਦ ਰਹੇਗਾ। ਇਸ ਲਈ ਗੱਲਬਾਤ ਸਿਰਫ ਕੀ ਬੋਲਦੇ ਹੋ ਉਸ ਦੀ ਨਹੀਂ, ਕਿਵੇਂ ਬੋਲਦੇ ਹੋ ਉਸ ਦੀ ਹੁੰਦੀ ਹੈ। ਆਪਣੀ ਆਵਾਜ਼ ਨਾਲ ਰੂਹ ਜੋੜੋ, ਪੌਜ਼ ਲਓ, ਟੋਨ ਬਦਲੋ, ਭਾਵਨਾ ਪਾਓ ਤੇ ਵੇਖੋ, ਲੋਕ ਤੁਹਾਡੇ ਸ਼ਬਦਾਂ ਨੂੰ ਨਹੀਂ, ਤੁਹਾਡੀ ਆਵਾਜ਼ ਦੀ ਰੂਹ ਨੂੰ ਫੋਲੋ ਕਰਨ ਲੱਗ ਪੈਣਗੇ। ਤਾਂ ਅੱਜ ਤੋਂ ਸਿਰਫ ਬੋਲੋ ਨਾ, ਆਪਣੀ ਆਵਾਜ਼ ਦੀ ਰੂਹ ਨਾਲ ਬੋਲੋ, ਕਿਉਂਕਿ ਸ਼ਬਦ ਸਿਰਫ ਕੰਨਾਂ ਤੱਕ ਜਾਂਦੇ ਹਨ, ਪਰ ਰੂਹ ਵਾਲੀ ਆਵਾਜ਼ ਸਿੱਧੀ ਦਿਲ ਵਿੱਚ ਵਸ ਜਾਂਦੀ ਹੈ। ਦੂਸਰਾ ਟਿਪਸ, ਗੱਲ ਵਿੱਚ ਖਾਲੀ ਸਪੇਸ ਦਿਓ। ਤੁਹਾਨੂੰ ਪਤਾ ਹੈ ਗੱਲਬਾਤ ਦਾ ਸਭ ਤੋਂ ਵੱਡਾ ਰਾਜ਼ ਕੀ ਹੈ? ਇਹ ਕਿ ਕਈ ਵਾਰ ਕੁਝ ਨਾ ਕਹਿਣਾ ਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਜ਼ਿਆਦਾ ਬੋਲਣਾ ਮਤਲਬ ਵਧੀਆ ਕਮਿਊਨੀਕੇਸ਼ਨ ਹੈ, ਪਰ ਸੱਚ ਕੀ ਹੈ? ਸੱਚ ਇਹ ਹੈ ਕਿ ਜਦੋਂ ਤੁਸੀਂ ਹਰ ਸ਼ਬਦ ਦੇ ਬਾਅਦ ਖਾਲੀ ਸਪੇਸ ਦਿੰਦੇ ਹੋ, ਤਾਂ ਉਹ ਸ਼ਬਦ ਸਾਹਮਣੇ ਵਾਲੇ ਦੇ ਦਿਲ ਵਿੱਚ ਬੈਠ ਜਾਂਦਾ ਹੈ। ਸੋਚੋ, ਜੇ ਮੈਂ ਕਹਾਂ ਮੈਨੂੰ ਮਦਦ ਦੀ ਲੋੜ ਹੈ, ਬਸ ਸਿੱਧਾ ਬੋਲ ਦਿੱਤਾ, ਠੀਕ ਹੈ, ਪਰ ਅਸਰ ਥੋੜ੍ਹਾ ਹੁੰਦਾ ਹੈ। ਹੁਣ ਇਹੋ ਗੱਲ ਖਾਲੀ ਸਪੇਸ ਨਾਲ ਸੁਣੋ, ਮੈਨੂੰ ਤੁਹਾਡੀ ਮਦਦ ਦੀ ਲੋੜ ਹੈ। ਕੀ ਫਰਕ ਮਹਿਸੂਸ ਕੀਤਾ? ਇਹੀ ਹੈ ਪੌਜ਼ ਦੀ ਤਾਕਤ। ਖਾਲੀ ਸਪੇਸ ਲੋਕਾਂ ਨੂੰ ਸੋਚਣ ਦਾ ਮੌਕਾ ਦਿੰਦੀ ਹੈ। ਜਦੋਂ ਤੁਸੀਂ ਰੁਕਦੇ ਹੋ, ਸਾਹਮਣੇ ਵਾਲਾ ਆਪਣੇ ਦਿਮਾਗ ਵਿੱਚ ਤੁਹਾਡੀ ਗੱਲ ਨੂੰ ਦੁਹਰਾਉਂਦਾ ਹੈ। ਉਸ ਨੂੰ ਸਮਾਂ ਮਿਲਦਾ ਹੈ ਸਮਝਣ ਦਾ, ਮਹਿਸੂਸ ਕਰਨ ਦਾ। ਇੱਕ ਗ੍ਰੇਟ ਸਪੀਕਰ ਕਦੇ ਵੀ ਲਗਾਤਾਰ ਮਸ਼ੀਨ ਵਾਂਗ ਨਹੀਂ ਬੋਲਦਾ। ਉਹ ਹਰ ਦੋ ਤਿੰਨ ਵਾਕਾਂ ਬਾਅਦ ਰੁਕਦਾ ਹੈ ਤੇ ਉਹ ਖਾਮੋਸ਼ੀ ਆਡੀਅੰਸ ਦੇ ਦਿਲ ਵਿੱਚ ਬਿਜਲੀ ਵਾਂਗ ਵੱਜਦੀ ਹੈ। ਇੱਕ ਵਾਰ ਮੈਂ ਇੱਕ ਟੀਚਰ ਨੂੰ ਸੁਣ ਰਿਹਾ ਸੀ। ਉਸਨੇ ਕਿਹਾ, ਜੀਵਨ ਵਿੱਚ ਸਭ ਤੋਂ ਵੱਡਾ ਖਜ਼ਾਨਾ ਟਾਈਮ ਹੈ। ਉਸ ਦਾ ਇਹ ਰੁਕਣਾ, ਇਹ ਖਾਲੀ ਸਪੇਸ ਸਾਡੇ ਮਨ ਵਿੱਚ ਉਸ ਗੱਲ ਨੂੰ ਹਮੇਸ਼ਾ ਲਈ ਲਿਖ ਗਿਆ। ਤੁਹਾਨੂੰ ਪਤਾ ਹੈ ਕਿਉਂ? ਕਿਉਂਕਿ ਸ਼ਬਦ ਸਿਰਫ ਕੰਨਾਂ ਵਿੱਚ ਵੱਜਦੇ ਹਨ, ਪਰ ਪੌਜ਼ ਦਿਲ ਦੇ ਅੰਦਰ ਗੂੰਜਦਾ ਹੈ। ਕਈ ਵਾਰ ਜਦੋਂ ਤੁਸੀਂ ਖਾਮੋਸ਼ ਹੁੰਦੇ ਹੋ, ਸਾਹਮਣੇ ਵਾਲਾ ਤੁਹਾਡੀ ਖਾਮੋਸ਼ੀ ਨੂੰ ਵੀ ਸ਼ਬਦਾਂ ਵਾਂਗ ਸੁਣਦਾ ਹੈ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਕਿਸੇ ਨਾਲ ਗੱਲ ਕਰੋ, ਸਿਰਫ ਸ਼ਬਦ ਨਾ ਬੋਲੋ, ਉਸ ਨੂੰ ਸਾਹ ਲੈਣ ਵਾਲਾ ਸਮਾਂ ਦਿਓ, ਉਸ ਨੂੰ ਸੋਚਣ ਦਾ ਸਮਾਂ ਦਿਓ ਤੇ ਵੇਖਣਾ, ਤੁਹਾਡੀ ਗੱਲ ਉਸ ਦੇ ਦਿਲ ਵਿੱਚ ਚਿੰਨ੍ਹ ਵਾਂਗ ਦਰਜ ਹੋ ਜਾਵੇਗੀ। ਯਾਦ ਰੱਖੋ, ਗੱਲਬਾਤ ਦੀ ਸੱਚੀ ਸੁੰਦਰਤਾ ਸ਼ਬਦਾਂ ਵਿੱਚ ਨਹੀਂ, ਉਹਨਾਂ ਦੇ ਵਿਚਕਾਰ ਦੀ ਖਾਮੋਸ਼ੀ ਵਿੱਚ ਲੁਕੀ ਹੁੰਦੀ ਹੈ। ਤੀਜਾ ਟਿਪਸ, ਪਹਿਲਾਂ ਉਸ ਦਾ ਨਾਮ ਲਵੋ, ਫਿਰ ਗੱਲ ਕਰੋ। ਤੁਸੀਂ ਜਾਣਦੇ ਹੋ ਹਰ ਇਨਸਾਨ ਦੇ ਕੰਨਾਂ ਲਈ ਸਭ ਤੋਂ ਮਿੱਠੀ ਆਵਾਜ਼ ਕਿਹੜੀ ਹੁੰਦੀ ਹੈ? ਉਸ ਦਾ ਆਪਣਾ ਨਾਮ। ਸੋਚੋ, ਤੁਸੀਂ ਕਿਸੇ ਭੀੜ ਵਿੱਚ ਹੋ, ਬਹੁਤ ਸ਼ੋਰ ਹੈ, ਹਰ ਕੋਈ ਬੋਲ ਰਿਹਾ ਹੈ, ਪਰ ਅਚਾਨਕ ਕੋਈ ਤੁਹਾਡਾ ਨਾਮ ਲੈਂਦਾ ਹੈ। ਤੁਹਾਡਾ ਧਿਆਨ ਤੁਰੰਤ ਉਸ ਆਵਾਜ਼ ਵੱਲ ਚਲਾ ਜਾਂਦਾ ਹੈ। ਕਿਉਂ? ਕਿਉਂਕਿ ਨਾਮ ਸਿਰਫ ਨਾਮ ਨਹੀਂ, ਉਹ ਸਾਡੀ ਪਹਿਚਾਣ ਹੈ, ਸਾਡਾ ਅਹਿਸਾਸ ਹੈ। ਜੇ ਮੈਂ ਤੁਹਾਨੂੰ ਸਿੱਧਾ ਕਹਾਂ, ਇੱਧਰ ਆ, ਤਾਂ ਸ਼ਾਇਦ ਤੁਹਾਡਾ ਮਨ ਨਾ ਕਰੇ, ਪਰ ਜੇ ਮੈਂ ਤੁਹਾਡਾ ਨਾਮ ਲੈ ਕੇ ਕਹਾਂ, "ਰਵੀ, ਇੱਧਰ ਆ," ਤਾਂ ਤੁਹਾਡੇ ਦਿਲ ਵਿੱਚ ਇੱਕ ਕਨੈਕਸ਼ਨ ਬਣੇਗਾ। ਨਾਂ ਲੈਣ ਨਾਲ ਗੱਲਬਾਤ ਸਿਰਫ ਸ਼ਬਦਾਂ ਦੀ ਨਹੀਂ ਰਹਿੰਦੀ, ਉਹ ਪਰਸਨਲ ਹੋ ਜਾਂਦੀ ਹੈ। ਸਾਹਮਣੇ ਵਾਲੇ ਨੂੰ ਲੱਗਦਾ ਹੈ, ਇਹ ਗੱਲ ਮੇਰੇ ਲਈ ਹੈ, ਕੋਈ ਆਮ ਗੱਲ ਨਹੀਂ। ਬੱਚਿਆਂ ਨਾਲ ਇਹ ਤਜਰਬਾ ਕਰੋ। ਜੇ ਤੁਸੀਂ ਕਹੋ "ਚੁੱਪ ਰਹੋ," ਤਾਂ ਸ਼ਾਇਦ ਉਹ ਨਾ ਸੁਣੇ, ਪਰ ਜੇ ਨਾਮ ਲੈ ਕੇ ਕਹੋ, "ਗੁਰਪ੍ਰੀਤ, ਚੁੱਪ ਰਹਿ ਬੇਟਾ," ਤਾਂ ਉਹ ਇੱਕਦਮ ਧਿਆਨ ਦੇਵੇਗਾ, ਕਿਉਂਕਿ ਨਾਮ ਵਿੱਚ ਪਿਆਰ ਵੀ ਹੈ, ਤਾਕਤ ਵੀ। ਇਹ ਛੋਟੀ ਜਿਹੀ ਆਦਤ ਤੁਹਾਡੇ ਕਮਿਊਨੀਕੇਸ਼ਨ ਦੀ ਤਾਕਤ ਦਸ ਗੁਣਾ ਵਧਾ ਦਿੰਦੀ ਹੈ। ਮੀਟਿੰਗ ਹੋਵੇ, ਦੋਸਤਾਂ ਨਾਲ ਗੱਲਬਾਤ ਹੋਵੇ ਜਾਂ ਘਰ ਵਿੱਚ ਪਰਿਵਾਰ ਨਾਲ ਨਾਮ ਲੈ ਕੇ ਗੱਲ ਕਰੋ। ਇਹ ਸਾਹਮਣੇ ਵਾਲੇ ਨੂੰ ਰਿਸਪੈਕਟ ਵੀ ਦਿੰਦਾ ਹੈ ਤੇ ਬੌਂਡਿੰਗ ਵੀ ਮਜ਼ਬੂਤ ਕਰਦਾ ਹੈ। ਇੱਕ ਵਾਰ ਮੇਰੇ ਨਾਲ ਹੋਇਆ, ਮੈਂ ਇੱਕ ਬਜ਼ੁਰਗ ਨੂੰ ਮਿਲਿਆ। ਮੈਂ ਗੱਲ ਕਰ ਰਿਹਾ ਸੀ, ਪਰ ਉਹ ਬਹੁਤ ਖਾਮੋਸ਼ ਸੀ। ਫਿਰ ਮੈਂ ਹੌਲੀ ਆਵਾਜ਼ ਵਿੱਚ ਉਸ ਦਾ ਨਾਮ ਲੈ ਕੇ ਕਿਹਾ। ਉਸ ਦੀ ਅੱਖਾਂ ਵਿੱਚ ਚਮਕ ਆ ਗਈ। ਉਸਨੇ ਕਿਹਾ, "ਪੁੱਤ, ਬਹੁਤ ਸਮੇਂ ਤੋਂ ਕਿਸੇ ਨੇ ਮੇਰਾ ਨਾਮ ਇੰਨੀ ਇੱਜ਼ਤ ਨਾਲ ਨਹੀਂ ਲਿਆ।" ਮੈਨੂੰ ਉਸ ਵਕਤ ਸਮਝ ਆ ਗਿਆ ਕਿ ਨਾਮ ਦਿਲਾਂ ਦੇ ਦਰਵਾਜ਼ੇ ਖੋਲ੍ਹਣ ਦੀ ਚਾਬੀ ਹੈ। ਤਾਂ ਯਾਦ ਰੱਖੋ, ਗੱਲ ਦੀ ਸ਼ੁਰੂਆਤ ਹਮੇਸ਼ਾ ਨਾਮ ਨਾਲ ਕਰੋ। ਨਾਮ ਨਾਲ ਸ਼ੁਰੂ ਕਰੋ, ਪਿਆਰ ਨਾਲ ਜਾਰੀ ਰੱਖੋ, ਸੱਚਾਈ ਨਾਲ ਖਤਮ ਕਰੋ। ਇਹ ਸਧਾਰਨ ਟਿਪਸ ਤੁਹਾਡੀ ਹਰ ਗੱਲਬਾਤ ਨੂੰ ਜਾਦੂਈ ਬਣਾ ਦੇਵੇਗੀ, ਕਿਉਂਕਿ ਸ਼ਬਦ ਕੰਨਾਂ ਤੱਕ ਹੀ ਜਾਂਦੇ ਹਨ, ਪਰ ਜਦੋਂ ਤੁਸੀਂ ਨਾਮ ਲੈ ਕੇ ਗੱਲ ਕਰਦੇ ਹੋ, ਉਹ ਗੱਲ ਸਿੱਧੀ ਦਿਲ ਵਿੱਚ ਵਸ ਜਾਂਦੀ ਹੈ। ਚੌਥਾ ਟਿਪਸ, ਦਿਲਚਸਪ ਉਦਾਹਰਣ ਨਾਲ ਸ਼ੁਰੂ ਕਰੋ। ਸੋਚੋ ਤੁਸੀਂ ਕਿਸੇ ਹਾਲ ਵਿੱਚ ਬੈਠੇ ਹੋ, ਸਾਹਮਣੇ ਇੱਕ ਸਪੀਕਰ ਆ ਕੇ ਮਾਈਕ ਫੜਦਾ ਹੈ ਤੇ ਪਹਿਲਾ ਵਾਕ ਕਹਿੰਦਾ ਹੈ, "ਅੱਜ ਮੈਂ ਤੁਹਾਨੂੰ ਕੁਝ ਪੰਜ ਮੁੱਖ ਗੱਲਾਂ ਦੱਸਣੀਆਂ ਨੇ।" ਕੀ ਤੁਹਾਡਾ ਮਨ ਕਰੇਗਾ ਉਸ ਨੂੰ ਸੁਣਨ ਦਾ? ਪਰ ਸੋਚੋ ਜੇ ਉਹੀ ਸਪੀਕਰ ਗੱਲ ਸ਼ੁਰੂ ਕਰੇ ਇਸ ਤਰ੍ਹਾਂ, "ਇੱਕ ਵਾਰ ਮੇਰੀ ਜ਼ਿੰਦਗੀ ਵਿੱਚ ਅਜਿਹਾ ਮੋੜ ਆਇਆ ਜਦੋਂ ਮੇਰੇ ਕੋਲ ਖਾਣ ਲਈ ਵੀ ਕੁਝ ਨਹੀਂ ਸੀ, ਪਰ ਉਸੇ ਦਿਨ ਇੱਕ ਅਜਿਹੀ ਗੱਲ ਹੋਈ ਜਿਸ ਨੇ ਮੇਰੀ ਪੂਰੀ ਜ਼ਿੰਦਗੀ ਬਦਲ ਦਿੱਤੀ।" ਹੁਣ ਦੱਸੋ, ਕੀ ਤੁਸੀਂ ਉਤਸੁਕ ਨਹੀਂ ਹੋ ਜਾਵੋਗੇ ਕਿ ਅੱਗੇ ਕੀ ਹੋਇਆ? ਇਹ ਹੈ ਦਿਲਚਸਪ ਉਦਾਹਰਣ ਦੀ ਤਾਕਤ। ਉਦਾਹਰਣ, ਕਹਾਣੀਆਂ ਤੇ ਛੋਟੀਆਂ ਘਟਨਾਵਾਂ ਲੋਕਾਂ ਨੂੰ ਤੁਹਾਡੀ ਗੱਲ ਨਾਲ ਜੋੜਦੀਆਂ ਨੇ। ਬਿਨਾਂ ਉਦਾਹਰਣਾਂ ਦੇ ਗੱਲ ਸੁੱਕੀ ਲੱਗਦੀ ਹੈ, ਪਰ ਜਦੋਂ ਤੁਸੀਂ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦੇ ਹੋ, ਉਹ ਗੱਲ ਦਿਲ ਵਿੱਚ ਉਤਰ ਜਾਂਦੀ ਹੈ। ਮੰਨ ਲਓ ਤੁਸੀਂ ਕਿਸੇ ਬੱਚੇ ਨੂੰ ਓਨੈਸਟੀ ਸਿਖਾਉਣੀ ਹੈ। ਜੇ ਤੁਸੀਂ ਕਹੋਗੇ, "ਬੇਟਾ, ਸੱਚ ਬੋਲਣਾ ਚੰਗਾ ਹੁੰਦਾ ਹੈ," ਸ਼ਾਇਦ ਉਹ ਇੱਕ ਕੰਨ ਨਾਲ ਸੁਣ ਕੇ ਦੂਜੇ ਨਾਲ ਕੱਢ ਦੇਵੇ। ਪਰ ਜੇ ਤੁਸੀਂ ਕਹੋਗੇ, "ਬੇਟਾ, ਇੱਕ ਵਾਰ ਇੱਕ ਛੋਟੇ ਮੁੰਡੇ ਨੇ ਝੂਠ ਬੋਲਿਆ, ਪਰ ਉਸ ਦੇ ਝੂਠ ਨੇ ਉਸ ਦੀ ਪੂਰੀ ਖੁਸ਼ੀ ਖਤਮ ਕਰ ਦਿੱਤੀ, ਤੇ ਜਦੋਂ ਉਸਨੇ ਸੱਚ ਕਿਹਾ ਤਾਂ ਉਸ ਨੂੰ ਸਭ ਨੇ ਗਲੇ ਲਾ ਲਿਆ।" ਹੁਣ ਉਹ ਬੱਚਾ ਲਾਈਫ ਟਾਈਮ ਲਈ ਯਾਦ ਰੱਖੇਗਾ, ਕਿਉਂਕਿ ਦਿਮਾਗ ਤੱਥਾਂ ਨੂੰ ਛੇਤੀ ਭੁੱਲ ਜਾਂਦਾ ਹੈ, ਪਰ ਦਿਲ ਕਹਾਣੀਆਂ ਨੂੰ ਕਦੇ ਨਹੀਂ ਭੁੱਲਦਾ। ਇਸ ਲਈ ਜਦੋਂ ਵੀ ਤੁਸੀਂ ਕਮਿਊਨੀਕੇਸ਼ਨ ਕਰੋ, ਕਿਸੇ ਸਪੀਚ ਵਿੱਚ, ਕਿਸੇ ਮੀਟਿੰਗ ਵਿੱਚ ਜਾਂ ਘਰ ਦੀ ਗੱਲਬਾਤ ਵਿੱਚ, ਸ਼ੁਰੂਆਤ ਇੱਕ ਦਿਲਚਸਪ ਉਦਾਹਰਣ ਨਾਲ ਕਰੋ। ਉਹ ਘਟਨਾ ਤੁਹਾਡੀ ਪਰਸਨਲ ਲਾਈਫ ਦੀ ਹੋ ਸਕਦੀ ਹੈ, ਕਿਸੇ ਹੋਰ ਦੀ ਸਟੋਰੀ ਹੋ ਸਕਦੀ ਹੈ ਜਾਂ ਇੱਕ ਛੋਟਾ ਜਿਹਾ ਇਮੈਜਿਨਰੀ ਸੀਨ ਵੀ ਹੋ ਸਕਦਾ ਹੈ। ਉਦਾਹਰਣ ਨਾਲ ਸ਼ੁਰੂ ਕਰਨ ਦਾ ਇੱਕ ਹੋਰ ਫਾਇਦਾ ਹੈ, ਲੋਕ ਤੁਹਾਨੂੰ ਸੁਣਨ ਲਈ ਰੁਕਦੇ ਹਨ।
ਉਹ ਸੋਚਦੇ ਹਨ, ਅੱਗੇ ਕੀ ਹੋਵੇਗਾ? ਤੇ ਜਦੋਂ ਕਿਉਰਿਓਸਿਟੀ ਜਾਗਦੀ ਹੈ, ਧਿਆਨ ਆਪਣੇ ਆਪ ਤੁਹਾਡੀ ਗੱਲ ਤੇ ਟਿਕ ਜਾਂਦਾ ਹੈ। ਯਾਦ ਰੱਖੋ, ਲੋਕ ਸਿਰਫ ਜਾਣਕਾਰੀ ਨਹੀਂ ਸੁਣਨਾ ਚਾਹੁੰਦੇ, ਉਹ ਮਹਿਸੂਸ ਕਰਨਾ ਚਾਹੁੰਦੇ ਹਨ ਤੇ ਮਹਿਸੂਸ ਸਿਰਫ ਉਦਾਹਰਣਾਂ ਰਾਹੀਂ ਪੈਦਾ ਹੁੰਦੀਆਂ ਹਨ। ਤਾਂ ਅਗਲੀ ਵਾਰ ਜਦੋਂ ਵੀ ਤੁਸੀਂ ਗੱਲਬਾਤ ਸ਼ੁਰੂ ਕਰੋ, ਸਿੱਧੇ ਪੁਆਇੰਟ ਤੇ ਨਾ ਜਾਓ। ਪਹਿਲਾਂ ਇੱਕ ਛੋਟੀ ਦਿਲਚਸਪ ਐਗਜ਼ਾਮਪਲ ਦਿਓ, ਫਿਰ ਵੇਖੋ ਤੁਹਾਡੀ ਕਮਿਊਨੀਕੇਸ਼ਨ ਵਿੱਚ ਕਿੰਨੀ ਤਾਕਤ ਆਉਂਦੀ ਹੈ, ਕਿਉਂਕਿ ਸ਼ਬਦ ਸਿਰਫ ਦਿਮਾਗ ਨੂੰ ਛੂੰਹਦੇ ਹਨ, ਪਰ ਉਦਾਹਰਣਾਂ ਸਿੱਧਾ ਦਿਲ ਨੂੰ ਛੂਹ ਜਾਂਦੀਆਂ ਹਨ। ਪੰਜਵਾਂ ਟਿਪਸ, ਸਾਹ ਨਾਲ ਗੱਲ ਜੋੜੋ। ਤੁਸੀਂ ਕਦੇ ਧਿਆਨ ਕੀਤਾ ਹੈ, ਜਦੋਂ ਤੁਸੀਂ ਘਬਰਾਏ ਹੋਏ ਹੁੰਦੇ ਹੋ ਤਾਂ ਤੁਹਾਡਾ ਸਾਹ ਫੁੱਲ ਜਾਂਦਾ ਹੈ ਤੇ ਜਦੋਂ ਤੁਸੀਂ ਸ਼ਾਂਤ ਹੁੰਦੇ ਹੋ ਤਾਂ ਸਾਹ ਵੀ ਹੌਲਾ ਤੇ ਡੂੰਘਾ ਹੁੰਦਾ ਹੈ। ਸਾਹ ਸਿਰਫ ਸਰੀਰ ਲਈ ਆਕਸੀਜਨ ਨਹੀਂ ਲਿਆਉਂਦੀ, ਇਹ ਤੁਹਾਡੀ ਗੱਲਾਂ ਵਿੱਚ ਵੀ ਜ਼ਿੰਦਗੀ ਭਰਦੀ ਹੈ। ਸੋਚੋ, ਜੇ ਤੁਸੀਂ ਬਿਨਾਂ ਰੁਕੇ ਤੇਜ਼ੀ ਨਾਲ ਬੋਲਦੇ ਜਾਵੋਗੇ, ਨਾ ਸਾਹ ਦਾ ਖਿਆਲ, ਨਾ ਰੁਕਣ ਦਾ ਸਮਾਂ, ਸੁਣਨ ਵਾਲਾ ਕੀ ਮਹਿਸੂਸ ਕਰੇਗਾ? ਉਹ ਥੱਕ ਜਾਵੇਗਾ, ਬੇਚੈਨ ਹੋ ਜਾਵੇਗਾ। ਪਰ ਜਦੋਂ ਤੁਸੀਂ ਗੱਲ ਦੇ ਨਾਲ ਸਾਹ ਨੂੰ ਜੋੜਦੇ ਹੋ, ਇੱਕ ਇੱਕ ਵਾਕ ਦੇ ਵਿਚਕਾਰ ਥੋੜ੍ਹਾ ਰੁਕਦੇ ਹੋ ਤੇ ਡੂੰਘੀ ਸਾਹ ਲੈ ਕੇ ਅਗਲਾ ਵਾਕ ਸ਼ੁਰੂ ਕਰਦੇ ਹੋ, ਤਾਂ ਸੁਣਨ ਵਾਲਾ ਵੀ ਤੁਹਾਡੀ ਲੈਅ ਵਿੱਚ ਆ ਜਾਂਦਾ ਹੈ। ਸਾਹ ਨਾਲ ਗੱਲ ਜੋੜਨ ਦਾ ਮਤਲਬ ਹੈ ਆਪਣੀ ਗੱਲ ਨੂੰ ਜਲਦੀ ਵਿੱਚ ਨਾ ਕਹੋ, ਬਲਕਿ ਹੌਲੀ-ਹੌਲੀ ਸਾਹ ਦੇ ਰਿਦਮ ਨਾਲ ਕਹੋ। ਉਦਾਹਰਣ ਵਜੋਂ ਤੁਸੀਂ ਕਹਿਣਾ ਚਾਹੁੰਦੇ ਹੋ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਤਾਕਤ ਸਬਰ ਹੈ। ਜੇ ਤੁਸੀਂ ਬਿਨਾਂ ਸਾਹ ਲੈ ਕੇ ਇੱਕੋ ਸਾਹ ਵਿੱਚ ਬੋਲ ਦਿੰਦੇ ਹੋ, ਉਹ ਸਿਰਫ ਇੱਕ ਵਾਕ ਬਣ ਕੇ ਰਹਿ ਜਾਂਦਾ ਹੈ। ਪਰ ਜੇ ਤੁਸੀਂ ਕਹੋ, ਜ਼ਿੰਦਗੀ ਵਿੱਚ ਸਭ ਤੋਂ ਵੱਡੀ ਤਾਕਤ ਸਬਰ ਹੈ, ਤਾਂ ਇਹੀ ਗੱਲ ਸੁਣਨ ਵਾਲੇ ਦੇ ਦਿਲ ਚੱਲ ਜਾਂਦੀ ਹੈ। ਸਾਹ ਨਾਲ ਗੱਲ ਜੋੜਨ ਦਾ ਇੱਕ ਹੋਰ ਫਾਇਦਾ ਹੈ, ਤੁਹਾਡੀ ਆਵਾਜ਼ ਕਦੇ ਕੰਬਦੀ ਨਹੀਂ। ਕਈ ਲੋਕ ਸਟੇਜ ਤੇ ਜਾਂ ਇੰਟਰਵਿਊ ਵਿੱਚ ਡਰ ਜਾਂਦੇ ਹਨ। ਉਸ ਵੇਲੇ ਉਹ ਭੁੱਲ ਜਾਂਦੇ ਹਨ ਕਿ ਸਾਹ ਕਿਵੇਂ ਲੈਣਾ ਹੈ। ਨਤੀਜਾ ਇਹ ਹੁੰਦਾ ਹੈ ਕਿ ਆਵਾਜ਼ ਟੁੱਟਦੀ ਹੈ, ਸ਼ਬਦ ਡਾਵਾਂਡੋਲ ਹੋ ਜਾਂਦੇ ਹਨ। ਪਰ ਜੇ ਤੁਸੀਂ ਗੱਲ ਕਰਦੇ ਸਮੇਂ ਆਪਣੇ ਸਾਹ ਨੂੰ ਸੰਭਾਲੋ, ਡੂੰਘੀ ਸਾਹ ਲਓ ਤੇ ਹਰ ਵਾਕ ਨੂੰ ਸਾਹ ਦੇ ਨਾਲ ਜੋੜੋ, ਤਾਂ ਤੁਹਾਡੀ ਗੱਲ 'ਚ ਕੌਨਫੀਡੈਂਸ ਆਪੇ ਹੀ ਆ ਜਾਂਦਾ ਹੈ। ਸੁਣਨ ਵਾਲਾ ਸਿਰਫ ਤੁਹਾਡੇ ਸ਼ਬਦ ਨਹੀਂ ਸੁਣਦਾ, ਉਹ ਤੁਹਾਡੇ ਸਾਹ ਦਾ ਰਿਦਮ ਵੀ ਮਹਿਸੂਸ ਕਰਦਾ ਹੈ। ਜਦੋਂ ਤੁਸੀਂ ਸ਼ਾਂਤ ਸਾਹ ਨਾਲ ਗੱਲ ਕਰਦੇ ਹੋ ਤਾਂ ਸਾਹਮਣੇ ਵਾਲੇ ਦਾ ਦਿਲ ਵੀ ਸ਼ਾਂਤ ਹੋ ਜਾਂਦਾ ਹੈ। ਤਾਂ ਯਾਦ ਰੱਖੋ, ਗੱਲਬਾਤ ਸਿਰਫ ਮੂੰਹ ਨਾਲ ਨਹੀਂ ਹੁੰਦੀ, ਗੱਲਬਾਤ ਸਾਹ ਨਾਲ ਹੁੰਦੀ ਹੈ। ਹਰ ਵਾਕ ਦੇ ਵਿਚਕਾਰ ਸਾਹ ਲਓ, ਹਰ ਪੌਜ਼ ਨੂੰ ਆਪਣਾ ਦੋਸਤ ਬਣਾ ਲਓ ਤੇ ਵੇਖੋ, ਤੁਹਾਡੀ ਕਮਿਊਨੀਕੇਸ਼ਨ ਸਿਰਫ ਆਵਾਜ਼ ਨਹੀਂ ਰਹੇਗੀ, ਉਹ ਇੱਕ ਰੂਹਾਨੀ ਤਜਰਬਾ ਬਣ ਜਾਵੇਗੀ। ਛੇਵਾਂ ਟਿਪਸ, ਗੱਲ ਨੂੰ ਚਿੱਤਰ ਬਣਾਓ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਗੱਲ ਸਿਰਫ ਸ਼ਬਦਾਂ ਨਾਲ ਨਹੀਂ, ਤਸਵੀਰਾਂ ਨਾਲ ਵੀ ਦਿਲ ਵਿੱਚ ਵਸਦੀ ਹੈ? ਸੋਚੋ, ਜੇ ਮੈਂ ਤੁਹਾਨੂੰ ਕਹਾਂ, ਜੀਵਨ ਵਿੱਚ ਮਿਹਨਤ ਕਰੋ, ਫਲ ਮਿਲੇਗਾ, ਇਹ ਸਿਰਫ ਇੱਕ ਵਾਕ ਬਣ ਕੇ ਰਹਿ ਜਾਂਦਾ ਹੈ। ਪਰ ਜੇ ਮੈਂ ਤੁਹਾਨੂੰ ਕਹਾਂ, ਸੋਚੋ ਇੱਕ ਕਿਸਾਨ ਗਰਮੀ ਦੇ ਤਪਦੇ ਦਿਨਾਂ ਵਿੱਚ ਪਸੀਨਾ ਵਹਾ ਰਿਹਾ ਹੈ, ਮਿੱਟੀ ਵਿੱਚ ਬੀਜ ਬੋ ਰਿਹਾ ਹੈ, ਉਸ ਦੇ ਹੱਥ ਕਾਲੇ ਹੋ ਗਏ ਨੇ ਮਿੱਟੀ ਨਾਲ, ਪਰ ਉਸ ਦੀ ਅੱਖਾਂ ਵਿੱਚ ਸੁਪਨਾ ਚਮਕ ਰਿਹਾ ਹੈ, ਫਸਲ ਲਹਿਰਾਏਗੀ।
ਹੁਣ ਦੱਸੋ, ਕਿਹੜੀ ਗੱਲ ਤੁਹਾਡੇ ਦਿਲ ਨੂੰ ਜ਼ਿਆਦਾ ਛੂਹੀ? ਇਹੀ ਹੈ ਗੱਲ ਨੂੰ ਚਿੱਤਰ ਬਣਾਉਣ ਦਾ ਜਾਦੂ। ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ, ਸਿਰਫ ਸੁੱਕੇ ਸ਼ਬਦ ਨਾ ਬੋਲੋ, ਉਹਨਾਂ ਸ਼ਬਦਾਂ ਨਾਲ ਇੱਕ ਤਸਵੀਰ ਬਣਾਓ, ਜਿਵੇਂ ਕੈਨਵਸ ਤੇ ਰੰਗ ਭਰਦੇ ਹੋ। ਜੇ ਤੁਸੀਂ ਕਹਿਣਾ ਚਾਹੁੰਦੇ ਹੋ ਜੀਵਨ ਉਤਾਰ ਚੜ੍ਹਾਵਾਂ ਨਾਲ ਭਰਿਆ ਹੈ, ਇਸ ਨੂੰ ਚਿੱਤਰ ਬਣਾ ਕੇ ਕਹੋ, ਜੀਵਨ ਇੱਕ ਰੋਲਰ ਕੋਸਟਰ ਵਾਂਗ ਹੈ, ਕਦੇ ਉੱਚੇ ਪਹਾੜਾਂ ਤੇ ਚੜ੍ਹਦਾ ਹੈ ਤੇ ਕਦੇ ਹੇਠਾਂ ਡੂੰਘੀਆਂ ਘਾਟੀਆਂ ਵਿੱਚ, ਪਰ ਸਫ਼ਰ ਹਮੇਸ਼ਾ ਦਿਲਚਸਪ ਰਹਿੰਦਾ ਹੈ। ਹੁਣ ਇਹ ਗੱਲ ਸੁਣਨ ਵਾਲੇ ਨੂੰ ਦਿਮਾਗ ਨਹੀਂ, ਅੱਖਾਂ ਵਿੱਚ ਤਸਵੀਰ ਵਾਂਗ ਨਜ਼ਰ ਆਉਂਦੀ ਹੈ। ਗੱਲ ਨੂੰ ਚਿੱਤਰ ਬਣਾਉਣ ਲਈ ਤੁਹਾਨੂੰ ਵੱਡੇ ਵੱਡੇ ਸ਼ਬਦਾਂ ਦੀ ਲੋੜ ਨਹੀਂ, ਸਿਰਫ ਉਹ ਸ਼ਬਦ ਚੁਣੋ ਜੋ ਸਾਹਮਣੇ ਵਾਲੇ ਦੇ ਮਨ ਵਿੱਚ ਤਸਵੀਰ ਪੈਦਾ ਕਰਨ। ਉਦਾਹਰਣ ਲਈ, ਖੁਸ਼ੀ ਕਹਿਣਾ ਇੱਕ ਗੱਲ ਹੈ, ਪਰ ਜੇ ਤੁਸੀਂ ਕਹੋ ਖੁਸ਼ੀ ਉਹ ਪਲ ਹੈ ਜਦੋਂ ਬੱਚਾ ਆਪਣੇ ਪਿਤਾ ਦੀਆਂ ਬਾਹਾਂ ਵਿੱਚ ਹੱਸਦਾ ਹੈ, ਤਾਂ ਸੁਣਨ ਵਾਲੇ ਦੇ ਦਿਲ ਵਿੱਚ ਇੱਕ ਜੀਵੰਤ ਚਿੱਤਰ ਬਣ ਜਾਂਦਾ ਹੈ। ਗੱਲ ਨੂੰ ਚਿੱਤਰ ਬਣਾਉਣ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ, ਸੁਣਨ ਵਾਲਾ ਤੁਹਾਡੀ ਗੱਲ ਨੂੰ ਭੁੱਲਦਾ ਨਹੀਂ, ਕਿਉਂਕਿ ਤਸਵੀਰਾਂ ਦਿਲ 'ਚ ਰਹਿ ਜਾਂਦੀਆਂ ਨੇ, ਜਦੋਂ ਕਿ ਸੁੱਕੇ ਸ਼ਬਦ ਹਵਾ ਵਿੱਚ ਗੁੰਮ ਹੋ ਜਾਂਦੇ ਨੇ। ਤਾਂ ਯਾਦ ਰੱਖੋ, ਜਦੋਂ ਵੀ ਤੁਸੀਂ ਕੁਝ ਕਹੋ, ਆਪਣੇ ਸ਼ਬਦਾਂ ਨਾਲ, ਰੰਗ ਨਾਲ ਉਹਨਾਂ ਨੂੰ ਤਸਵੀਰ ਬਣਾਓ, ਜਿਵੇਂ ਕਲਾਕਾਰ ਬੁਰਸ਼ ਨਾਲ ਕੈਨਵਸ ਤੇ ਜਾਦੂ ਕਰਦਾ ਹੈ। ਗੱਲ ਚਿੱਤਰ ਬਣੇਗੀ ਤਾਂ ਦਿਲ ਨੂੰ ਛੂਹੇਗੀ, ਤੇ ਦਿਲ ਨੂੰ ਛੂਹੇਗੀ ਤਾਂ ਜ਼ਿੰਦਗੀ ਭਰ ਯਾਦ ਰਹੇਗੀ। ਸੱਤਵਾਂ ਟਿਪਸ, ਅੰਤ ਵਿੱਚ ਪ੍ਰਸ਼ਨ ਛੱਡੋ। ਤੁਸੀਂ ਕਦੇ ਨੋਟ ਕੀਤਾ ਹੈ ਕਿ ਜਦੋਂ ਕੋਈ ਗੱਲ ਕਰਕੇ ਅਚਾਨਕ ਚੁੱਪ ਹੋ ਜਾਂਦਾ ਹੈ ਤਾਂ ਮਨ ਵਿੱਚ ਇੱਕ ਜਿਗਿਆਸਾ ਜਨਮ ਲੈਂਦੀ ਹੈ, ਅੰਦਰੋਂ ਇੱਕ ਸਵਾਲ ਉੱਠਦਾ ਹੈ, ਅੱਗੇ ਕੀ? ਇਹੀ ਤਾਕਤ ਹੈ ਅੰਤ ਵਿੱਚ ਪ੍ਰਸ਼ਨ ਛੱਡਣ ਦੀ। ਜੇ ਤੁਸੀਂ ਕਿਸੇ ਨੂੰ ਸਿਰਫ ਜਾਣਕਾਰੀ ਦੇ ਕੇ ਖਤਮ ਕਰ ਦਿੰਦੇ ਹੋ ਤਾਂ ਉਹ ਸ਼ਾਇਦ ਕੁਝ ਸਮੇਂ ਬਾਅਦ ਭੁੱਲ ਜਾਵੇਗਾ, ਪਰ ਜੇ ਤੁਸੀਂ ਉਸ ਦੇ ਦਿਮਾਗ ਵਿੱਚ ਇੱਕ ਪ੍ਰਸ਼ਨ ਛੱਡ ਦਿੰਦੇ ਹੋ ਤਾਂ ਉਹ ਪ੍ਰਸ਼ਨ ਉਸ ਨੂੰ ਸੋਚਣ ਤੇ ਮਜਬੂਰ ਕਰੇਗਾ। ਉਹ ਗੱਲ ਉਸ ਦੇ ਮਨ ਵਿੱਚ ਜਿਉਂਦੀ ਰਹੇਗੀ। ਸੋਚੋ, ਤੁਸੀਂ ਕਿਸੇ ਨੂੰ ਕਹਿੰਦੇ ਹੋ ਮਿਹਨਤ ਕਰੋ, ਕਾਮਯਾਬੀ ਮਿਲੇਗੀ। ਇਹ ਸੁਣ ਕੇ ਉਹ ਸਿਰਫ ਸਿਰ ਹਿਲਾ ਦੇਵੇਗਾ। ਪਰ ਜੇ ਤੁਸੀਂ ਅੰਤ ਵਿੱਚ ਪੁੱਛੋ, ਪਰ ਦੱਸੋ, ਕੀ ਤੁਸੀਂ ਸੱਚਮੁੱਚ ਆਪਣੀ ਜ਼ਿੰਦਗੀ ਦਾ ਉਹ ਸੁਪਨਾ ਪੂਰਾ ਕਰਨ ਲਈ ਤਿਆਰ ਹੋ? ਹੁਣ ਇਹ ਪ੍ਰਸ਼ਨ ਉਸ ਦੇ ਦਿਲ ਵਿੱਚ ਘੁੰਮਦਾ ਰਹੇਗਾ। ਪ੍ਰਸ਼ਨ ਇੱਕ ਚਾਬੀ ਹੈ ਜੋ ਸੁਣਨ ਵਾਲੇ ਦੇ ਦਿਲ ਦਾ ਤਾਲਾ ਖੋਲ੍ਹ ਦਿੰਦੀ ਹੈ। ਜਦੋਂ ਤੁਸੀਂ ਪ੍ਰਸ਼ਨ ਪੁੱਛਦੇ ਹੋ ਤਾਂ ਉਹ ਆਪਣੇ ਆਪ ਨਾਲ ਗੱਲ ਕਰਨ ਲੱਗ ਪੈਂਦਾ ਹੈ। ਕਈ ਵਾਰ ਸਿੱਧੀ ਸਲਾਹ ਪ੍ਰਭਾਵ ਨਹੀਂ ਕਰਦੀ, ਪਰ ਇੱਕ ਸਹੀ ਸਵਾਲ ਜ਼ਿੰਦਗੀ ਦਾ ਰੁਖ ਬਦਲ ਸਕਦਾ ਹੈ। ਉਦਾਹਰਣ ਲਈ, ਜੇ ਤੁਸੀਂ ਕਿਸੇ ਨੌਜਵਾਨ ਨੂੰ ਕਹੋ ਪੜ੍ਹਾਈ ਕਰ, ਭਵਿੱਖ ਬਣੇਗਾ, ਸ਼ਾਇਦ ਉਹ ਧਿਆਨ ਨਾ ਦੇਵੇ। ਪਰ ਜੇ ਤੁਸੀਂ ਪੁੱਛੋ, ਕੱਲ੍ਹ ਜਦੋਂ ਤੇਰੇ ਮਾਤਾ-ਪਿਤਾ ਤੈਨੂੰ ਮਾਣ ਨਾਲ ਦੇਖਣ, ਕੀ ਤੂੰ ਚਾਹੁੰਦਾ ਹੈ ਉਹ ਦਿਨ ਜਲਦੀ ਆਵੇ? ਇਹ ਪ੍ਰਸ਼ਨ ਉਸ ਦੇ ਅੰਦਰ ਅੱਗ ਜਗਾ ਦੇਵੇਗਾ। ਪ੍ਰਸ਼ਨ ਸੁਣਨ ਵਾਲੇ ਨੂੰ ਚੁੱਪ ਨਹੀਂ ਰਹਿਣ ਦਿੰਦਾ, ਉਹਨੂੰ ਸੋਚਣ, ਮਹਿਸੂਸ ਕਰਨ ਤੇ ਫੈਸਲਾ ਕਰਨ ਲਈ ਮਜਬੂਰ ਕਰਦਾ ਹੈ। ਇਸ ਲਈ ਜਦੋਂ ਵੀ ਤੁਸੀਂ ਗੱਲ ਖਤਮ ਕਰੋ, ਇੱਕ ਐਸਾ ਪ੍ਰਸ਼ਨ ਛੱਡੋ ਜੋ ਉਸ ਦੇ ਦਿਲ ਵਿੱਚ ਧੜਕਦਾ ਰਹੇ। ਪ੍ਰਸ਼ਨ ਛੋਟਾ ਹੋ ਸਕਦਾ ਹੈ, ਕੀ ਤੂੰ ਤਿਆਰ ਹੈ? ਤੇਰੀ ਅਸਲ ਖੁਸ਼ੀ ਕਿੱਥੇ ਹੈ? ਤੂੰ ਕਦੋਂ ਆਪਣਾ ਪਹਿਲਾ ਕਦਮ ਚੁੱਕੇਂਗਾ?
ਯਾਦ ਰੱਖੋ, ਗੱਲਾਂ ਭੁੱਲੀਆਂ ਜਾ ਸਕਦੀਆਂ ਨੇ, ਪਰ ਪ੍ਰਸ਼ਨ ਹਮੇਸ਼ਾ ਦਿਲ ਵਿੱਚ ਗੂੰਜਦੇ ਰਹਿੰਦੇ ਨੇ। ਤਾਂ ਅਗਲੀ ਵਾਰ ਜਦੋਂ ਤੁਸੀਂ ਗੱਲ ਕਰੋ, ਸੋਚੋ ਤੁਸੀਂ ਅੰਤ ਵਿੱਚ ਕਿਹੜਾ ਪ੍ਰਸ਼ਨ ਛੱਡਣਾ ਚਾਹੁੰਦੇ ਹੋ। ਤਾਂ ਦੋਸਤੋ, ਅੱਜ ਜੋ ਗੱਲਾਂ ਅਸੀਂ ਸਾਂਝੀਆਂ ਕੀਤੀਆਂ, ਉਹ ਸਿਰਫ ਕਮਿਊਨੀਕੇਸ਼ਨ ਸਕਿੱਲ ਦੀਆਂ ਟਿਪਸ ਨਹੀਂ ਸਨ, ਇਹ ਅਸਲ ਵਿੱਚ ਜੀਵਨ ਬਦਲਣ ਦੇ ਰਸਤੇ ਸਨ। ਸੋਚੋ ਜ਼ਰਾ, ਜੇ ਤੁਸੀਂ ਆਪਣੀ ਗੱਲ ਇਸ ਤਰੀਕੇ ਨਾਲ ਕਰਨਾ ਸਿੱਖ ਲਓ ਕਿ ਲੋਕ ਨਾ ਸਿਰਫ ਸੁਣਨ ਬਲਕਿ ਮਹਿਸੂਸ ਕਰਨ ਲੱਗਣ, ਤਾਂ ਜ਼ਿੰਦਗੀ ਕਿੰਨੀ ਸੁਹਾਵਣੀ ਹੋ ਸਕਦੀ ਹੈ। ਯਾਦ ਰੱਖੋ, ਸ਼ਬਦ ਸਿਰਫ ਆਵਾਜ਼ ਨਹੀਂ ਹੁੰਦੇ, ਇਹ ਦਿਲਾਂ ਤੱਕ ਜਾਣ ਵਾਲੇ ਪੁਲ ਹੁੰਦੇ ਹਨ। ਜਦੋਂ ਤੁਸੀਂ ਰੂਹ ਨਾਲ ਬੋਲਦੇ ਹੋ, ਲੋਕ ਤੁਹਾਨੂੰ ਯਾਦ ਰੱਖਦੇ ਹਨ। ਜਦੋਂ ਤੁਸੀਂ ਖਾਲੀ ਸਪੇਸ ਦੇ ਕੇ ਬੋਲਦੇ ਹੋ, ਲੋਕ ਤੁਹਾਡੀ ਹਰ ਲਾਈਨ ਸੋਚ ਕੇ ਸੁਣਦੇ ਹਨ। ਜਦੋਂ ਤੁਸੀਂ ਨਾਮ ਲੈ ਕੇ ਗੱਲ ਕਰਦੇ ਹੋ, ਲੋਕ ਆਪਣੇ ਆਪ ਨੂੰ ਮਹੱਤਵਪੂਰਨ ਮਹਿਸੂਸ ਕਰਦੇ ਹਨ। ਸਿਰਫ ਬੋਲਣਾ ਹੀ ਨਹੀਂ, ਬੋਲਣ ਦੇ ਢੰਗ, ਅੱਖਾਂ ਦਾ ਨਜ਼ਰੀਆ, ਸਾਹ ਦਾ ਰਿਥਮ, ਇਹ ਸਭ ਕੁਝ ਕਮਿਊਨੀਕੇਸ਼ਨ ਨੂੰ ਜਾਦੂਈ ਬਣਾ ਦਿੰਦਾ ਹੈ। ਹੁਣ ਮੇਰਾ ਤੁਹਾਡੇ ਲਈ ਸਵਾਲ ਹੈ, ਕੀ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਯਾਦ ਰੱਖਣ? ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਗੱਲ ਦਾ ਅਸਰ ਦਿਲਾਂ ਤੱਕ ਜਾਵੇ? ਜੇ ਹਾਂ, ਤਾਂ ਇਹ ਛੋਟੇ-ਛੋਟੇ ਟਿਪਸ ਅੱਜ ਤੋਂ ਹੀ ਅਪਣਾਓ, ਕਿਉਂਕਿ ਦੋਸਤੋ, ਕੱਲ੍ਹ ਨਹੀਂ, ਅੱਜ ਹੀ ਆਪਣੀ ਕਮਿਊਨੀਕੇਸ਼ਨ ਤੇ ਕੰਮ ਸ਼ੁਰੂ ਕਰੋ। ਸਫਲਤਾ ਉਹਨਾਂ ਦੇ ਹੱਥ ਆਉਂਦੀ ਹੈ ਜੋ ਆਪਣੇ ਸ਼ਬਦਾਂ ਨੂੰ ਹੀਰਾ ਬਣਾਉਂਦੇ ਹਨ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਹੋਰ ਨਵੀਆਂ ਸੋਚਾਂ ਨਾਲ। ਤਦ ਤੱਕ ਆਪਣੀ ਗੱਲ ਨੂੰ ਜਾਦੂ ਬਣਾਉਂਦੇ ਰਹੋ।